ਤਾਂ ਦੋਦੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਤਾਂ ਪੰਪ ਤੇ ਜਿਹੜੀ ਵੱਡੀ ਭੀੜ ਆ, ਉਹ ਅੱਜ ਵੀ ਕਿਸਾਨਾਂ ਦੀ। ਬੇਸ਼ੱਕ ਆ ਜਿਹੜਾ ਸੀਜ਼ ਫਾਇਰ ਹੋ ਗਿਆ ਦੋਵਾਂ ਮੁਲਕਾਂ ਦੇ ਵਿੱਚ, ਤਾਂ ਇੱਥੇ ਵੱਡੇ ਪੱਧਰ ਤੇ ਇਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹ ਭਰਾ ਤੇਲ ਭਰਵਾਉਣ ਆਏ ਹੋਏ ਨੇ। ਡਰੰਮ ਨੇ, ਟੈਂਕੀਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਪੈਟਰੋਲ ਪੰਪ ਹੈ ਦੋਦਾ ਦਾ, HP ਦਾ, ਤਾਂ ਇੱਥੇ ਇਹ ਤੇਲ ਪਵਾਉਣ ਵਾਸਤੇ ਆਏ ਹੋਏ ਸਾਰੇ ਭਰਾ ਜਿਹੜੇ। ਤਾਂ ਪੰਪ ਤੇ ਮੇਲਾ ਲੱਗਿਆ ਪਿਆ ਪੂਰਾ ਬਈ। ਡਰੰਮ ਡਰੰਮ। ਕਿਵੇਂ, ਤੇਲ ਤੂਲ ਮਿਲਦਾ ਨਹੀਂ ਬਈ?
ਬਾਈ, ਮਿਲਦਾ ਨਹੀਂ, ਮਿਲਦਾ ਨਹੀਂ, ਨਾ ਡੀਜ਼ਲ ਨਾ ਪੈਟਰੋਲ। ਦੋ ਦਿਨ ਹੋ ਗਏ ਭਰਾ ਬੈਠਿਆਂ ਨੂੰ ਇੱਥੇ।
ਅੱਛਾ।
ਭੁੱਖੇ ਤਿਹਾਏ ਬੈਠੇ ਆ ਭਰਾ।
ਦੋ ਦਿਨਾਂ ਤੋਂ ਨਹੀਂ ਮਿਲ ਰਿਹਾ ਹੈਗਾ?
ਹਾਂਜੀ।
ਕਿਹੜਾ ਲੈ ਕੇ ਆਉਣਾ ਸੀ, ਡੀਜ਼ਲ?
ਡੀਜ਼ਲ ਲੈ ਕੇ ਆਣਾ ਜੀ ਭਰਾ।
ਹੁਣ ਤਾਂ ਡਰ ਡੁਰ ਵੀ ਨਹੀਂ ਰਿਹਾ ਬਾਈ, ਜਿਵੇਂ ਦੋਵੇਂ ਮੁਲਕਾਂ 'ਚ ਸਮਝੌਤਾ ਵੀ ਹੋ ਗਿਆ।
ਬਾਈ, ਕਿਤੇ ਨਹੀਂ ਕੁਛ ਮਿਲ ਰਿਹਾ। ਹਾਂ। ਕੱਲ੍ਹ ਸ਼ਾਮ ਨੂੰ 9 ਵਜੇ ਮੁੜ ਕੇ ਗਏ, ਸੁਬਹ 5 ਵਜੇ ਬੁਲਾ ਲਿਆ, 5 ਵਜੇ ਦੀ ਗੱਡੀ ਹਜੇ ਨਹੀਂ ਆਈ।
ਅੱਛਾ।
ਚਾਹ ਪਾਣੀ ਪੀ ਜਾਂਦੇ ਆ, ਬਸ ਭੁੱਖੇ ਤਿਹਾਏ ਬੈਠੇ ਆ।
ਤੇ ਟਰੈਕਟਰ ਫਿਰ ਕੱਲ੍ਹ ਦੇ ਠੱਲੀ ਬੈਠਾ ਕਿ?
ਨਹੀਂ ਬਾਈ, ਪਹਿਲਾਂ ਰਾਤ ਘਰੇ ਲੈ ਗਏ ਸੀ, ਹੁਣ ਸੁਬਹ ਫੇਰ ਆਏ, 5 ਵਜੇ ਤੇ ਫੇਰ ਆਏ ਦੁਬਾਰਾ।
ਅੱਛਾ, ਅੱਛਾ।
ਸਾਰੇ ਆ ਰਾਤ ਵਾਲੇ ਟਰੈਕਟਰ ਸੁਬਹ ਫੇਰ ਆ ਗਏ।
ਇਹ ਹੁਣ ਵਾਹੀ ਵਾਸਤੇ ਲੈ ਕੇ ਆਣਾ ਸੀ ਕਿ ਡਰ ਦੇ ਕਰਕੇ?
ਬਾਈ, ਵਾਹੀ ਵਾਸਤੇ ਲੈ ਕੇ ਆਣਾ ਸੀ, ਕੁਛ ਡਰ ਵੀ ਪੈਦਾ ਹੋਇਆ ਪਿਆ ਵੀ ਕੀ ਪਤਾ ਬੰਦ ਹੋ ਸਕਦਾ ਕਿ ਕਿਵੇਂ ਸਿਸਟਮ।
ਨਹੀਂ, ਹੁਣ ਤਾਂ ਜਿਵੇਂ ਸਮਝੌਤਾ ਵੀ ਹੋ ਗਿਆ ਬਾਈ।
ਹਾਂ, ਹੁਣ ਤਾਂ ਵੈਸੇ ਕੋਈ ਡਰ ਨਹੀਂ, ਫਿਰ ਗੱਡੀ ਤਾਂ ਆਵੇ ਨਾ, ਗੱਡੀ ਵੀ ਨਹੀਂ ਆਈ। ਚਲੋ ਜੇ ਸਮਝੌਤਾ ਹੋ ਗਿਆ, ਗੱਡੀ ਤਾਂ ਭੇਜਣ ਨਾ ਡੀਜ਼ਲ ਦੀ।
ਤੇ ਕਿੰਨੇ ਲੀਟਰ ਲੈ ਕੇ ਜਾਣਾ ਸੀ ਬਾਈ ਇੱਥੇ ਤੁਸੀਂ?
ਬਸ 220-25 ਲੀਟਰ ਡੀਜ਼ਲ ਲੈ ਕੇ ਜਾਣਾ ਸੀ।
ਅੱਛਾ, ਆਹੀ ਪਿੰਡ ਹੈ?
ਨਹੀਂ ਜੀ, ਗਿਲਜੇ ਵਾਲਾ ਪਿੰਡ ਹੈ ਜੀ।
ਗਿਲਜੇ ਵਾਲੇ ਤੋਂ ਆਏ ਆ। ਤੇ ਉਹ ਪੰਪ ਜਿਹੜਾ ਗਿਲਜੇ ਵਾਲੇ ਹੈਗਾ?
ਉਹ ਪਰਚੀ ਨਹੀਂ ਨਾ ਚੱਲਦੀ ਆੜ੍ਹਤੀਏ ਦੀ।
ਅੱਛਾ, ਅੱਛਾ, ਆੜ੍ਹਤੀਏ ਦੀ ਪਰਚੀ ਇੱਥੇ ਚੱਲਦੀ ਹੈ। ਤਾਂ ਇੱਥੇ ਇਹ ਭਰਾ ਨੇ ਜਿਹੜੇ ਤੇਲ ਲੈਣ ਆਏ ਆ, ਕਹਿੰਦੇ ਵੀ 2 ਦਿਨ ਹੋ ਗਏ ਖੱਜਲ ਖੁਆਰ ਹੁੰਦਿਆਂ ਨੂੰ, ਤਾਂ ਪੰਪ ਤੋਂ ਤੇਲ ਨਹੀਂ ਮਿਲਦਾ। ਤਾਂ ਇੱਧਰ ਦੇਖ ਸਕਦੇ ਹੋ ਤੁਸੀਂ, ਡਰੰਮ ਵਗੈਰਾ ਲੈ ਕੇ ਆਏ ਆ। ਤਾਂ ਤੇਲ ਦੀ ਅੱਜ ਵੀ ਕਹਿੰਦੇ ਬੇਸ਼ੱਕ ਟਲ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਡਰ ਆ ਕਹਿੰਦੇ, ਜਿਸ ਕਰਕੇ ਉਹਦੇ ਡਰ ਦੇ ਚੱਲਦਿਆਂ ਤੇ ਪੈਟਰੋਲ ਪੰਪ ਤੇ ਜਿਹੜਾ ਡੀਜ਼ਲ ਲੈਣ ਆਏ ਆ। ਤਾਂ ਦੋਦਾ ਦੀਆਂ ਇਹ ਤਸਵੀਰਾਂ HP pump ਦੀਆਂ। ਤਾਂ ਪੰਪ ਤੇ ਤੁਸੀਂ ਲਾਈਨਾਂ ਲੱਗੀਆਂ ਦੇਖ ਸਕਦੇ ਹੋ ਅੱਜ ਵੀ। ਇੱਧਰਲੇ ਪਾਸੇ ਜਿਹੜਾ ਇਹ ਦੋਦੇ ਦਾ ਪੰਪ ਹੈ, ਤਾਂ ਇੱਧਰਲੇ ਪਾਸੇ ਬਾਈ ਤੇਲ ਲੈ ਕੇ ਤੇ ਆਟੋ 'ਚ ਵੀ ਰੱਖੀ ਫਿਰਦੇ ਆ ਭਰਾ ਸਾਡੇ ਡਰੰਮ ਹੈ। ਕਿਵੇਂ, ਮਿਲਦਾ ਨਹੀਂ ਬਾਈ ਫਿਰ? ਮਿਲਦਾ ਨਹੀਂ?
ਨਹੀਂ ਮਿਲਦਾ ਬਾਈ ਡੀਜ਼ਲ, ਅਸੀਂ ਸਵੇਰ ਦੇ ਖੜੇ ਆ 6 ਵਜੇ ਦੇ ਆ ਕੇ।
ਕੀ ਆਂਹਦੇ ਆ?
ਆਂਹਦੇ ਡੀਜ਼ਲ ਹੈ ਹੀ ਨਹੀਂ।
ਅੱਛਾ।
ਹਾਂ।
ਕਿੰਨੇ ਲੀਟਰ ਲੈਣ ਆਏ ਸੀਗੇ?
ਡੀਜ਼ਲ ਤਾਂ ਅਸੀਂ ਤਿੰਨ ਘਰਾਂ ਨੇ ਲੈ ਕੇ ਜਾਣਾ।
ਅੱਛਾ।
200 ਲੀਟਰ।
200 ਲੀਟਰ ਹੈ। ਹੁਣ ਤਾਂ ਬਾਈ ਜੰਗ ਵਾਲਾ ਤਾਂ ਸਮਝੌਤਾ ਤਾਂ ਹੋ ਗਿਆ, ਡਰ ਤਾਂ ਹੈ ਨਹੀਂਗਾ ਕੋਈ?
ਦੇਖੋ ਹੁਣ ਕੀ ਕਰ ਸਕਦੇ।
ਅੱਛਾ।
ਸਾਡੇ ਭਾਅ ਦਾ ਭਰਾਵਾ ਓਨਾ ਹੀ ਆ, ਜਦ ਡੀਜ਼ਲ ਨਹੀਂ ਮਿਲਦਾ ਹੈਗਾ। ਸਵੇਰ ਦੇ ਆ ਕੇ ਖੜਿਆ, ਰੋਟੀ ਨਹੀਂ ਖਾਧਾ, ਟੁੱਕ ਨਹੀਂ ਖਾਧਾ, ਡੀਜ਼ਲ ਮਿਲ ਨਹੀਂ ਗਿਆ।
ਮਰ ਗਿਆ ਰਾਤ।
ਤਾਂ ਇਧਰਲੇ ਪਾਸੇ ਬਾਈ ਕਹਿੰਦੇ ਵੀ ਇਸ ਤਾਂ ਸਾਨੂੰ ਤਾਂ ਉਵੇਂ ਹੀ ਲੱਗਦਾ ਡਰ ਡੁਰ, ਜਿਵੇਂ ਆਟੋ ਦੇ ਵਿੱਚ ਦੋ ਡਰਮ ਹੈ, ਕੈਨੀਆਂ ਕੁਨੀਆਂ ਹੈਗੀਆਂ ਲਿਆਂਦੀਆਂ। ਤਾਂ ਕਾਫੀ ਜਿਹੜੇ ਕਿਸਾਨ ਇੱਥੇ ਪੰਪ ਤੇ ਲੈ ਕੇ ਆਏ। ਬਾਈ ਜੀ, ਜਿਵੇਂ ਮਾਹੌਲ ਆ ਉਧਰੋਂ ਤਣਾਅਪੂਰਨ ਹੈਗਾ ਸੀ, ਹੁਣ ਠੀਕ ਹੋ ਗਿਆ, ਹੁਣ ਤਾਂ ਡਰ ਵੀ ਨਹੀਂ ਰਿਹਾ, ਫੇਰ ਵੀ ਇੰਨੇ ਪੰਪ ਤੇ ਕੱਸ ਹੈ।
ਪੰਪ ਵਾਲੇ ਖਬਰਾਂ ਕਿਉਂ ਡਰਦੇ ਐ?
ਹਾਂ।
ਪੰਪ ਵਾਲੇ ਦਾ ਲਾਰੇ ਲਾਈ ਜਾਂਦੇ ਆ, ਗਾਂਹ ਨੂੰ ਤੋਰੀ ਜਾਂਦੇ ਆ, ਲਾਰੇ ਲਾਈ ਜਾਂਦੇ ਆ।
ਕੀ ਆਂਹਦੇ ਆ ਇਹ?
ਆਜੂਗਾ, ਆਜੂਗਾ, ਪੈਸੇ ਕੱਲ੍ਹ ਦੇ ਜਮ੍ਹਾਂ ਕਰਾਏ ਐ।
ਅੱਛਾ।
ਤੇਲ ਅਜੇ ਆਇਆ ਨਹੀਂ।
ਤੇ ਇਹ ਡਰਮ ਲੈ ਕੇ ਆਉਣਾ ਸੀ, ਕਿੰਨਾ ਲੈ ਕੇ ਆਉਣਾ ਸੀਗਾ?
ਤੇਲ ਵੀ ਥੋੜ੍ਹਾ ਜਿਹਾ ਜਾਣਾ ਸੀ, ਟਰੈਕਟਰ ਦੀ ਟੈਂਕੀ ਭਰਾਉਣੀ ਆ।
ਹਾਂ, ਟਰਾਇਲ ਦੀ ਟੈਂਕੀ ਆ ਭਰਨ ਦੀ ਵੀ, ਉਹ ਵੀ ਹੈ ਨਹੀਂ ਹੈ?
ਉਹ ਵੀ ਹੈ ਨਹੀਂ।
ਅੱਛਾ, ਅੱਛਾ, ਕਿਹੜਾ ਪਿੰਡ ਸੀਗਾ ਜੀ?
ਪਿੰਡ ਤਾਂ ਦੋਦਾ ਹੀ ਹੈ।
ਕੀ ਲੱਗਦਾ ਬਈ ਹੁਣ ਜਿਵੇਂ ਹੁਣ ਤਾਂ ਮਾਹੌਲ ਠੰਡਾ ਨਹੀਂਗਾ ਕਾਫੀ?
ਮਾਹੌਲ ਤਾਂ ਯਾਰ ਫਿਰ ਉਹ ਤੂੰ ਕਿਉਂ ਮੈਥੋਂ ਸਿਰੇ ਵਾਲੀਆਂ ਖਵਾਉਣਾ ਹੈ?
ਹਾਂ।
ਮਾਹੌਲ ਪਹਿਲਾਂ ਵੀ ਠੀਕ ਸੀਗਾ।
ਹਾਂ।
ਇਹਦਾ ਮੋਦੀ ਨੇ ਇੱਧਰੋਂ ਬੰਬ, ਇੱਧਰ ਵੀ ਮੋਦੀ ਨੇ ਸਟਾ ਦਿੱਤੇ, ਉੱਧਰ ਵੀ ਮੋਦੀ ਨੇ ਸਟਾ ਤੇ। ਕੰਮ ਤਾਂ ਇਹਨਾਂ ਦਾ ਆਪਦਾ ਹੀ ਹੈ। ਸਰਕਾਰਾਂ ਦਾ ਥੋੜ੍ਹਾ ਕੰਮ ਹੈ ਵੀ ਉਧਰ ਪਾਕਿਸਤਾਨ ਵਾਲਿਆਂ ਨੇ ਬੰਬ ਸਿੱਟ ਤੇ। ਜੋ ਪਾਕਿਸਤਾਨ ਵਾਲੇ ਸਿੱਟਣ ਲੱਗ ਪਏ ਨਾ, ਫਿਰ ਤਾਂ ਦੋਵਾਂ ਪਾਸੇ ਤੋਂ।